ਸਾਡੀ ਇਲੈਕਸ਼ਨ ਹੋ ਕੇ ਸਾਡੀ ਇਲੈਕਸ਼ਨ ਜਿਹੜੀ ਆ, ਉਹ ਬਲਾਕ ਪ੍ਰਧਾਨਾਂ ਦੀ ਇਲੈਕਸ਼ਨ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰ੍ਹਾਂ ਢਿੱਲੋਂ ਸਾਹਿਬ ਨੇ ਦੱਸਿਆ ਔਰ ਸੰਦੀਪ ਪਾਠਕ ਜੀ ਨੇ ਬਾਰ-ਬਾਰ ਜਿੱਤ ਕੇ ਲੋਕ ਸਭਾ ਦੀ ਇਲੈਕਸ਼ਨ ਨਹੀਂ, ਇਹ ਸੀ ਤੁਸੀਂ ਆਪਣੇ ਆਪ ਨੂੰ ਲੈ ਕੇ ਅੱਗੇ ਚੱਲਣਾ ਔਰ ਉਹ ਸਾਰਾ ਕੁਝ ਆਣ ਕੇ ਰਿਆਜ਼ ਜੀ ਦੱਸਦੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ
ਮੁੱਖ ਦਫ਼ਤਰ ਭੰਡਾਰੀ ਪੁਲ ਦੇ ਉੱਪਰ ਸਾਡੇ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਮਨੀਸ਼ ਅਗਰਵਾਲ ਜੀ, ਸਾਡੇ ਲੋਕ ਸਭਾ ਇੰਚਾਰਜ ਜਗਪਾਲ ਸਿੰਘ ਭੁੱਲਰ ਜੀ ਤੇ ਹੋਰ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਜੀ, ਐਮਐਲਏ ਬਟਾਲਾ ਤੋਂ ਸ਼ੈਰੀ ਕਲਸੀ ਜੀ, ਜਨਰਲ ਸੈਕਟਰੀ ਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਉਹਨਾਂ ਨੇ ਇਸ ਮੀਟਿੰਗ 'ਚ ਹਿੱਸਾ ਲਿਆ। ਇਹਨਾਂ ਸਾਰਿਆਂ ਨੇ ਅੱਜ ਜੋ ਸਾਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਤਾਈਦ ਕੀਤੀ ਗਈ ਹੈ ਕਿ ਤੁਸੀਂ ਕਿੱਦਾਂ ਘਰ ਘਰ ਜਾ ਕੇ ਕੰਪੇਨ ਕਰਨੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਤੋਂ ਲੋਕਾਂ ਤੱਕ ਕਿੱਦਾਂ ਪਹੁੰਚਾਉਣੀਆਂ, ਬਲਾਕ ਲੈਵਲ ਤੱਕ ਦੀ ਮੀਟਿੰਗ ਸੀ ਇਹ। ਸੋ ਬਲਾਕਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਹਰ ਬਲਾਕ ਇੰਚਾਰਜ ਹੀ ਜਿਹੜਾ ਉਹ ਮਿਹਨਤ ਕਰੇਗਾ, ਸਾਰੇ ਵਲੰਟੀਅਰ ਤੱਕ ਮਿਹਨਤ ਕਰਨਗੇ ਤੇ ਆਪਾਂ ਪੰਜਾਬ ਦੇ ਵਿੱਚ ਜੋ ਨਾਅਰਾ ਦਿੱਤਾ ਗਿਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ 13-0 ਕਰਾਂਗੇ।
ਇਲੈਕਸ਼ਨ ਲੜਿਆ ਸੀ, ਕਿਉਂਕਿ ਉੱਥੇ ਹਰ ਐਮਐਲਏ ਦੀ ਡਿਊਟੀ ਹੈਗੀ ਸੀ, ਦੋ ਵਾਰਡ, ਤਿੰਨ ਵਾਰਡ, ਹਰ ਚੇਅਰਮੈਨ ਦੀ ਡਿਊਟੀ ਸੀ, ਹਰ ਵਲੰਟੀਅਰ ਦੀ ਡਿਊਟੀ ਹੈਗੀ ਸੀ। ਉਸੇ ਹੀ ਤਰ੍ਹਾਂ
ਜਿੱਤ ਕੇ ਲੋਕ ਸਭਾ ਦੀ ਇਲੈਕਸ਼ਨ ਨਹੀਂ, ਇਹ ਸੀ ਤੁਸੀਂ ਆਪਣੇ ਆਪ ਨੂੰ ਲੈ ਕੇ ਅੱਗੇ ਚੱਲਣਾ ਔਰ ਉਹ ਸਾਰਾ ਕੁਝ ਆਣ ਕੇ ਰਿਆਜ਼ ਜੀ ਦੱਸਦੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ